ਸਵਾਗਤ ਹੈ ਭਰਾਵੋ WARRIACH TRACTORS ਤੇ। ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਮੇਰੀ ਮਨਜ਼ੂਰ ਕਰਨੀ। ਸਾਰੇ ਭਰਾਵਾਂ ਨੂੰ ਗੁੱਡ ਨਾਈਟ ਕਹਿੰਦੇ ਆ, ਕਿਉਂ ਰਾਤ ਹੋ ਚੁੱਕੀ ਹੈ, ਸਮਾਂ ਜ਼ਿਆਦਾ ਹੋ ਚੁੱਕਿਆ ਹੈ। ITI ਚੌਂਕ ਦੇ ਥੱਲੇ ਖੜੇ, ਮਾਰੀ ਕੈਮਰਾ ਨਾਲ ਭਰਾ, ਪੁਲ ਦੇ ਥੱਲੇ ਖੜੇ ਆ, ਬਠਿੰਡੇ ਖੜੇ ਆ। ਇੱਥੋਂ ਇਹ ਸਾਡਾ ਇਸੇ ਰੋਡ ਤੇ ਪਿੰਡ ਆ ਭਾਈ ਬਖਤੌਰ, ਸਾਡਾ ਇਸੇ ਰੋਡ ਦੇ ਉੱਪਰ ਪਿੰਡ ਹੀ ਆ ਭਾਈ ਬਖਤੌਰ ਪਿੰਡ ਆ ਭਰਾਵੋ। ITI ਚੌਂਕ ਦੇ ਥੱਲੇ ਖੜੇ ਆ। ਅੱਜ ਇਹ ਟਰੈਕਟਰ ਆ ਬਠਿੰਡਾ ਨੰਬਰ, ਬਹੁਤ ਜ਼ਿਆਦਾ ਨਵੇਂ ਟਰੈਕਟਰ ਲਏ ਆ ਭਰਾਵੋ, ਕਿਸੇ ਡੀਲਰ ਤੋਂ ਲਏ ਆ। ਜੇ ਇਹ ਤੁਸੀਂ ਟਰੈਕਟਰ ਸਾਤੋਂ ਖਰੀਦਣਾ, ਖਰੀਦ ਸਕਦੇ ਹੋ। ਸਵਰਾਜ 855 ਲਿਆ ਗਾ, ਇਹ 2022 ਮਾਡਲ ਆ, 3 ਸਪੀਡ ਆ। ਮਤਲਬ ਬਿਲਕੁਲ ਨਵਾਂ ਟਰੈਕਟਰ ਆ ਭਰਾਵੋ। ਕਾਫੀ ਭਰਾ ਕਹਿੰਦੇ ਨੇ ਫੋਟੋ ਵਗੈਰਾ ਭੇਜ ਦਿਓ, ਫੋਟੋ ਵਗੈਰਾ ਨਹੀਂ ਭੇਜ ਸਕਦੇ ਭਰਾਵੋ। ਇਹਦਾ ਰੇਟ ਹੈਗਾ 7,75,000 ਰੁਪਈਆ ਰੇਟ ਆ ਤੇ ਤੁਹਾਨੂੰ 15,000 ਰੁਪਏ ਦਾ ਵੀ ਛੋਟ ਕਰ ਦਿਆਂਗੇ, ਵੀ ਡਿਸਕਾਊਂਟ ਦੇ ਦਾਂਗੇ, 15,000 ਰੁਪਏ ਤੁਹਾਨੂੰ ਛੋਟ ਕਰ ਦਿਆਂਗੇ। 7,60,000 ਦਾ ਟਰੈਕਟਰ ਦੇਵਾਂਗੇ, ਕਿਸੇ ਭਰਾ ਨੇ ਲੈਣਾ ਹੋਵੇ। 7,75,000 ਰੁਪਏ ਰੇਟ ਆ, ਬਿਲਕੁਲ ਨਵਾਂ ਟਰੈਕਟਰ ਆ। ਆਹ ਦੇਖੋ, ਬੈਂਪਰ ਵਗੈਰਾ ਨਵਾਂ ਲਵਾਇਆ ਹੋਇਆ ਸੀ ਅੱਜ ਹੀ। 2022 ਮਾਡਲ ਟਰੈਕਟਰ, ਕਿਸੇ ਭਰਾ ਨੇ ਖਰੀਦਣਾ ਹੋਵੇ ਤੇ ਇਹ ਟਰੈਕਟਰ ਖਰੀਦ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਅਰਜਨ, ਅਰਜਨ ਆ ਗਿਆ ਭਰਾਵੋ PB 03 special edition, special edition. ਕਾਫੀ ਭਰਾਵਾਂ ਦੀ ਡਿਮਾਂਡ ਰਹਿੰਦੀ ਆ ਵੀ ਅਸੀਂ ਪੈਸੇ ਘੱਟ ਭਰ ਸਕਦੇ ਹੋ। ਤੁਹਾਡੇ ਵਾਸਤੇ ਆਫਰ ਆ ਭਰਾਵੋ ਵੀ ਤੁਸੀਂ ਸਿਰਫ ਇਕੱਲੇ ਕਾਪੀ ਨਾਂ ਕਰਾਉਣ ਦੇ ਪੈਸੇ ਦੇਣੇ ਆ। ਤੁਹਾਡਾ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ, ਵੀ ਤੁਹਾਡਾ 750 ਸਕੋਰ ਹੋਣਾ ਚਾਹੀਦਾ। 750 ਸਕੋਰ ਹੋਵੇ ਤਾਂ ਮੰਨ ਲਓ ਸਿਰਫ ਇੱਕ 10,000 ਰੁਪਿਆ, 10,000 ਰੁਪਿਆ ਭਰ ਕੇ ਇਹ ਟਰੈਕਟਰ ਤੁਸੀਂ ਸਾਤੋਂ ਖਰੀਦ ਕੇ ਲਿਜਾ ਸਕਦੇ ਹੋ। ਇੱਧਰੋਂ ਐ ਮਾੜਾ ਜਿਹਾ 10,000 ਰੁਪਿਆ ਟਰੈਕਟਰ ਭਰ ਕੇ ਲਿਜਾ ਸਕਦੇ ਹੋ। ਟਰੈਕਟਰ ਦੀ ਕੀਮਤ ਹੈਗੀ ਆ 7,15,000 ਰੁਪਿਆ। ਇੱਕ ਉਹ ਟਰੈਕਟਰ ਬੰਦ ਹੋ ਚੁੱਕਿਆ ਭਰਾਵੋ, ਜਿਹੜੇ ਭਰਾਵਾਂ ਨੂੰ ਪਤਾ ਹੈਗਾ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜਾਊਗਾ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਤਾਂ ਇਹ ਵੀ ਸਾਤੋਂ ਖਰੀਦ ਕੇ ਲਿਜਾ ਸਕਦੇ ਹੋ। 2022 ਮਾਡਲ ਟਰੈਕਟਰ, ਬਾਕੀ ਮੌਕੇ ਤੇ ਗੱਲ ਕਰ ਲਾਂਗੇ। ਬਿਲਕੁਲ ਨਵਾਂ ਟਰੈਕਟਰ ਆ, ਸੈਂਟਰ ਗੇਅਰ ਆ, ਇਹ ਸੈਂਟਰ ਗੇਅਰ ਟਰੈਕਟਰ ਆ ਭਰਾਵੋ। ਇਹ 2022 ਮਾਡਲ ਟਰੈਕਟਰ ਆ। ਕਿਸੇ ਭਰਾ ਨੇ ਟਰੈਕਟਰ ਹੀ ਖਰੀਦਣਾ ਤਾਂ WARRIACH TRACTORS ਤੇ ਵੀ ਟਰੈਕਟਰ ਆ ਗਿਆ। ਅੱਗੇ ਆ ਗਿਆ 3630 ਸੁਪਰ, 3630 ਸੁਪਰ ਆ ਗਿਆ ਭਰਾਵੋ। ਉੱਤੇ ਕਨੋਪੀ ਵਗੈਰਾ ਲੱਗੀ ਆ, ਡੈਕ ਵਗੈਰਾ ਲੱਗਿਆ ਗਿਆ, ਸਟੀਲੋ ਵਗੈਰਾ ਪੂਰਾ ਵਧੀਆ ਲੱਗਿਆ ਹੋਇਆ ਭਰਾਵੋ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਤਾਂ ਇਹਦਾ ਰੇਟ ਹੈਗਾ 6,95,000 ਰੁਪਿਆ ਰੇਟ ਆ। ਕਾਫੀ ਡਿਮਾਂਡ ਆ ਭਰਾਵੋ, ਪੂਰਨ ਜ਼ੋਰ ਮੰਗ ਆ ਭਰਾਵਾਂ ਦੀ ਵੀ ਸੁਪਰ ਟਰੈਕਟਰ ਸਾਨੂੰ ਮਿਲੇ ਤਾਂ ਅਸੀਂ ਇਹ ਜ਼ਰੂਰ ਲੈਣਾਗਾ। ਇਹ ਟਰੈਕਟਰ ਵੀ WARRIACH TRACTORS ਤੇ ਆ ਕੇ ਲੱਗ ਚੁੱਕਿਆ ਹੈਗਾ। ਜੇ ਕਿਸੇ ਭਰਾ ਨੇ ਇਹ ਲੈਣਾ ਤੇ ਇਹ ਲੱਖ ਰੁਪਈਆ ਭਰ ਕੇ ਟਰੈਕਟਰ ਲਿਜਾ ਸਕਦੇ ਹੋ, ਆਸਾਨ ਕਿਸ਼ਤਾਂ। WARRIACH TRACTORS ਤੇ ਬਿਲਕੁਲ ਨਵੇਂ ਨਵੇਂ ਟਰੈਕਟਰ ਆ ਕੇ ਲੱਗ ਚੁੱਕਿਆ। PB 03, PB 03 Bathinda number ਆ ਭਰਾਵੋ। ਕਿਸੇ ਭਰਾ ਨੇ ਟਰੈਕਟਰ ਲੈਣਾ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ। ਪਰਮਜੀਤ ਸਿੰਘ ਸਰਪੰਚ ਦਾ ਧੰਨਵਾਦ ਕਰਦੇ ਆ, ਪਿੰਡ ਮਧੇਕੇ ਦਾ ਬਹੁਤ ਧੰਨਵਾਦ ਕਰਦੇ ਆ। ਉਦੋਂ ਬਾਅਦ ਬਾਈ ਬਲਵੀਰ ਸਿੰਘ ਸੇਖੋਂ ਹੁਸ਼ਿਆਰਪੁਰ ਤੋਂ ਸਰਪੰਚ, ਉਹਦਾ ਵੀ ਧੰਨਵਾਦ ਕਰਦੇ ਆ। ਐ ਮਤਲਬ ਲਖਵੀਰ ਸਿੰਘ ਗਿੱਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਪੰਚ ਸਾਹਿਬ ਦਾ। ਅੱਜ ਸਾਰੇ ਸਰਪੰਚਾਂ ਦੇ ਨਾਮ ਦਿੱਤੇ ਆ, ਕੱਲ੍ਹ ਨੂੰ ਤੁਹਾਡੇ ਵੀ ਨਾਮ ਲਵਾਂਗੇ। ਜੇਕਰ ਤੁਸੀਂ ਇਹ ਕੋਈ ਵੀ ਟਰੈਕਟਰ ਖਰੀਦਣਾ ਤਾਂ WARRIACH TRACTORS ਨਾਲ ਸੰਪਰਕ ਕਰੋ, 8054700900, 92062404, 94174 62846। ਬਿਲਕੁਲ ਨਵੇਂ ਨਕੋਰ WARRIACH TRACTORS ਟਰੈਕਟਰ ਲਈ ਚੱਲੇ ਆ ਭਰਾਵੋ। WARRIACH ਟਰੈਕਟਰ ਨਾਲ ਸੰਪਰਕ ਕਰੋ। ਆਸਾਨ ਕਿਸ਼ਤਾਂ ਤੇ ਟਰੈਕਟਰ WARRIACH ਟਰੈਕਟਰ ਤੇ ਤੁਸੀਂ ਖਰੀਦ ਸਕਦੇ ਹੋ। ਆਹ 3 ਸਪੀਡ ਵਾਲੇ ਮੰਨ ਲਓ ਐਸੇ ਮਹੀਨੇ WARRIACH ਟਰੈਕਟਰ ਨੇ 10 ਟਰੈਕਟਰ ਇਹ ਟਰੈਕਟਰ ਤੋਂ ਪਹਿਲਾਂ ਵੇਚ ਚੁੱਕੇ ਆ 3 ਸਪੀਡ। ਜੇਕਰ ਤੁਸੀਂ ਵੀ ਆਸਾਨ ਕਿਸ਼ਤਾਂ ਦੇ ਟਰੈਕਟਰ ਲੈਣਾ ਤਾਂ WARRIACH ਟਰੈਕਟਰ ਤੋਂ ਤੁਹਾਨੂੰ ਟਰੈਕਟਰ ਮਿਲ ਸਕਦਾ, ਹੋਰ ਕਿਤੋਂ ਵੀ ਨਹੀਂ ਮਿਲਣਾ ਭਰਾਵੋ। ਇਸ ਕਰਕੇ WARRIACH ਟਰੈਕਟਰ ਨਾਲ ਸੰਪਰਕ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਂਝਾ ਕਰੋ। ਬਹੁਤ ਬਹੁਤ ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ।